ਪੰਜਾਬ ਦੇ ਵਿੱਚ ਹੜ੍ਹ ਦਾ ਕਹਿਰ ਘਟਿਆ, ਪਾਣੀ ਘਟਿਆ, ਕਿਸੇ ਵੀ ਥਾਂ ਤੋਂ ਪਿਛਲੇ ਚੌਵੀ ਘੰਟਿਆਂ ਵਿੱਚ ਬੰਨ੍ਹ ਟੁੱਟਣ ਦੀ ਖਬਰ ਨਹੀਂ ਆਈ, ਕਿਤੇ ਵੀ ਪਾਣੀ ਚੜ੍ਹਨ ਦੀ ਖਬਰ ਨਹੀਂ ਆਈ, ਕਿਤੇ ਵੀ ਡੈਮਾਂ ਦੇ ਗੇਟ ਖੋਲ੍ਹਣ ਦੀ ਖਬਰ ਨਹੀਂ ਆਈ, ਕਿਤੇ ਵੀ ਬੰਨ੍ਹ ਮਜ਼ਬੂਤ ਕਰਨ ਦੀ ਜ਼ਰੂਰਤ ਬਹੁਤੀ ਮਹਿਸੂਸ ਨਹੀਂ ਕੀਤੀ ਗਈ। ਮਤਲਬ ਇਹ ਜੀ ਕਿ ਹੌਲੀ ਹੌਲੀ ਜ਼ਿੰਦਗੀ ਪੰਜਾਬ ਦੇ ਵਿੱਚ ਹੜ੍ਹ ਪ੍ਰਭਾਵਿਤ ਖੇਤਰਾਂ ਦੀ ਜ਼ਿੰਦਗੀ ਲੀਹ ਦੇ ਉੱਤੇ ਆਉਣੀ ਸ਼ੁਰੂ ਹੋ ਜਾਊਗੀ। ਮੈਂ ਹੋ ਜਾਊਗੀ ਦੀ ਗੱਲ ਕਰਦਾ, ਹੋ ਗਈ ਇਹ ਨਹੀਂ ਗੱਲ ਕਹਿੰਦਾ, ਕਿਉਂਕਿ ਜਿਹੜੀਆਂ ਥਾਵਾਂ ਤੇ ਪਾਣੀ ਸੁੱਕ ਰਿਹਾ ਜਾਂ ਪਾਣੀ ਮੁੱਕ ਰਿਹਾ, ਉੱਥੇ ਤੁਹਾਨੂੰ ਨਿਸ਼ਾਨੀਆਂ ਬਹੁਤ ਭੈੜੀਆਂ ਦਿਸਦੀਆਂ, ਬੜੀਆਂ ਮਾੜੀਆਂ, ਬੜੀਆਂ ਖਤਰਨਾਕ, ਬੜੀਆਂ ਦਿਲ ਕੰਬਾਊ ਦਿਸਦੀਆਂ। ਝੋਨਾ ਬਿਲਕੁਲ ਕਾਲਾ ਹੋਇਆ ਪਿਆ, ਗਲਿਆ ਪਿਆ। ਕਈ ਥਾਵਾਂ ਦੇ ਉੱਤੇ ਇਕੱਲੀ ਤੁਹਾਨੂੰ ਰੇਤ ਦਿਸਦੀ, ਤੁਹਾਨੂੰ ਆਪਣਾ ਖੇਤ ਦਿਸਦਾ ਹੀ ਨਹੀਂ, ਕੋਈ ਵੱਟ ਨਹੀਂ ਦਿਸਦੀ, ਕੋਈ ਖਾਲ ਨਹੀਂ ਦਿਸਦਾ, ਕੱਲੀ ਤੇ ਕੱਲੀ ਰੇਤ ਦਿਸਦੀ ਆ। ਸੋ ਇਹ ਸਾਰਾ ਕੁਝ ਆ ਜਿਹੜਾ ਉਹ ਪੰਜਾਬ ਦੇ ਲੋਕਾਂ ਨੇ ਲੰਮਾ ਸਮਾਂ ਨਜਿੱਠਣਾ ਤੇ ਪੰਜਾਬੀ ਪੰਜਾਬੀ ਦੀ ਮਦਦ ਕਰਦੇ ਰਹਿਣ, ਸਰਕਾਰਾਂ ਵੀ ਕਰਨ, ਅਸੀਂ ਸਾਰੇ ਕਰੀਏ, ਇਹਦੀ ਅਸੀਂ ਹਮੇਸ਼ਾ ਕਾਮਨਾ ਕਰਦੇ ਹਾਂ। ਪਰ ਐਤਕੀ ਇਸ ਹੜ੍ਹ ਦੇ ਵਿੱਚ ਨੋਟ ਵੰਡਣ ਵਾਲਾ ਸਿਲਸਿਲਾ, ਕੈਸ਼ ਵੰਡਣ ਵਾਲਾ ਸਿਲਸਿਲਾ ਜ਼ੋਰਾਂ ਦੇ ਉੱਤੇ ਰਿਹਾ। ਸੁਖਬੀਰ ਸਿੰਘ ਬਾਦਲ ਨੇ ਦੋ ਕਰੋੜ ਤੋਂ ਵੱਧ ਰੁਪਈਆ ਕੈਸ਼ ਵੰਡਿਆ। ਫਿਰ ਖਬਰਾਂ ਆਉਣ ਲੱਗ ਪਈਆਂ ਜੀ ਕਿ ਮਨਕੀਰਤ ਔਲਖ ਦੇ ਵੱਲੋਂ ਫਲਾਣੀਆਂ ਫਲਾਣੀਆਂ ਥਾਵਾਂ ਦੇ ਉੱਤੇ ਜਾ ਕੇ ਕੈਸ਼ ਵੰਡਿਆ ਜਾ ਰਿਹਾ। ਫਿਰ ਵਿੱਚ ਵਿਚਾਲੇ ਖਬਰਾਂ ਇਹ ਵੀ ਆਈਆਂ, ਅਸੀਂ ਵੀਡੀਓ ਵੀ ਦੇਖੀਆਂ ਕਿ ਰਾਜਾ ਵੜਿੰਗ ਦੇ ਵੱਲੋਂ ਵੀ ਕੈਸ਼ ਵੰਡਿਆ ਜਾ ਰਿਹਾ। ਜਿਵੇਂ ਕਿ ਲੰਘੇ ਕੱਲ੍ਹ ਸਸਰਾਲੀ ਵਾਲੇ ਬੰਨ੍ਹ ਦੇ ਉੱਤੇ ਉਹ ਗਏ, ਉਸ ਥਾਂ ਦੇ ਉੱਤੇ ਕਿਸਾਨਾਂ ਨੂੰ ਕੁਝ ਲੱਖ ਰੁਪਈਏ ਦਿੱਤੇ ਆ ਕੈਸ਼, ਤੇ ਇਹ ਗੱਲ ਕਹੀ ਆ ਵੀ ਜੇਕਰ ਹੋਰ ਲੋੜ ਪਈ ਦਸ ਪੰਦਰਾਂ ਲੱਖ ਰੁਪਈਆ ਹੋਰ ਵੀ ਦੇ ਦਿਆਂਗੇ। ਪਰ ਮਨਕੀਰਤ ਔਲਖ ਕਿਉਂਕਿ ਪੰਜਾਬੀ ਗਾਇਕ ਆ, ਪਿਛਲੇ ਕਾਫੀ ਸਮੇਂ ਤੋਂ ਕਈ ਤਰ੍ਹਾਂ ਦੀਆਂ ਉਲਝਣਾਂ ਦੇ ਵਿੱਚ ਵੀ ਘਿਰਿਆ ਰਿਹਾ, ਪਰ ਜਿਸ ਤਰੀਕੇ ਦੇ ਨਾਲ ਪਿਛਲੇ ਪੰਦਰਾਂ ਕੁ ਦਿਨ ਦੇ ਵਿੱਚ ਮਨਕੀਰਤ ਔਲਖ ਦਾ ਇੱਕ ਨਵਾਂ ਰੂਪ ਸਾਹਮਣੇ ਆਇਆ, ਜਿਵੇਂ ਕਿ ਉਹ ਹੀਰੋ ਬਣ ਕੇ ਉੱਭਰਿਆ, ਜਿਵੇਂ ਕਿ ਸੋਸ਼ਲ ਮੀਡੀਆ ਦੇ ਉੱਤੇ ਅੱਸੀ ਫੀਸਦੀ ਦੇ ਕਰੀਬ ਟਿੱਪਣੀਆਂ ਉਹਦੇ ਪੱਖ ਦੇ ਵਿੱਚ ਹੋਈਆਂ, ਇਹਨੇ ਇੱਕ ਨਵੀਂ ਚਰਚਾ ਛੇੜੀ ਆ। ਮੈਂ ਫੇਰ ਇਹ ਗੱਲ ਕਹਿਣਾ, ਪੈਸੇ ਪੰਜਾਬ ਦੇ ਬਹੁਤ ਸਾਰੇ ਲੋਕਾਂ ਦੇ ਕੋਲ ਆ, ਕਈ ਅਰਬਪਤੀ ਲੋਕ ਵੀ ਆ ਪੰਜਾਬ ਦੇ ਵਿੱਚ, ਕਈ ਖਰਬਪਤੀ ਵੀ ਹੋਣਗੇ, ਇੱਥੇ ਵੱਡੇ ਵੱਡੇ ਉਦਯੋਗਪਤੀ ਵੀ ਆ, ਵੱਡੇ ਵੱਡੇ ਪ੍ਰਾਪਰਟੀ ਡੀਲਰ ਵੀ ਆ, ਵੱਡੇ ਵੱਡੇ ਗਾਇਕ ਵੀ ਆ, ਵੱਡੇ ਵੱਡੇ ਰਾਜਨੀਤਿਕ ਲੋਕ ਵੀ ਆ, ਜਿਨ੍ਹਾਂ ਦੇ ਕੋਲੇ ਰੁਪਈਆਂ ਦੀ ਕਮੀ ਨਹੀਂ। ਜਦੋਂ ਇਹ ਅੰਕੜੇ ਬੋਲਦੇ ਆ ਜੀ ਕਿ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਬੈਠੇ ਕੁੱਲ ਮੈਂਬਰ ਨੇ ਜਿਹੜੇ, ਵਿਧਾਇਕ ਨੇ ਜਿਹੜੇ, ਉਹਦਾ ਸੱਤਰ ਫੀਸਦੀ ਤੋਂ ਵੱਧ ਹਿੱਸਾ ਇਸ ਵੇਲੇ ਕਰੋੜਪਤੀ ਆ, ਤੇ ਮਤਲਬ ਇਹ ਜੀ ਕਿ ਉਹ ਲੱਖਪਤੀ ਤਾਂ ਕਿਸੇ ਨੂੰ ਵੀ ਬਣਾ ਸਕਦੇ ਆ, ਲੱਖਾਂ ਰੁਪਈਆ ਤੋਂ ਵੰਡ ਸਕਦੇ ਆ, ਪਰ ਜੇਰਾ ਕਿਸੇ ਕਿਸੇ ਦੇ ਵਿੱਚ ਹੁੰਦਾ। ਪਰ ਰੁਪਈਏ ਬਹੁਤ ਸਾਰੇ ਲੋਕਾਂ ਕੋਲੇ ਆ, ਪਰ ਕਿਸੇ ਨੂੰ ਦੇਣ ਦੇ ਲਈ ਜੇਰਾ ਕਿਸੇ ਵਿਰਲੇ ਟਾਵੇਂ ਦੇ ਵਿੱਚ ਹੁੰਦਾ, ਜਿਵੇਂ ਕਿ ਐਤਕੀ ਦੇ ਹੜ੍ਹਾਂ ਦੇ ਵਿੱਚ ਦਿਖਾਇਆ ਗਿਆ। ਜਿਹੜੇ ਲੋਕਾਂ ਨੇ ਜੇਰਾ ਦਿਖਾਇਆ, ਧੰਨਵਾਦ ਕਰਨਾ ਬਣਦਾ, ਕਿਉਂਕਿ ਆਪਣੀ ਪੰਜਾਬੀਆਂ ਦੀ ਇੱਕ ਆਦਤ ਆ ਵੀ ਅਸੀਂ ਹਰ ਇੱਕ ਦੇ ਵਿੱਚ ਨੁਕਸ ਕੱਢਣ ਦੇ ਆਦੀ ਬਣ ਜਾਂਦੇ ਆ। ਪਰ ਆਪਾਂ ਐਪਰੀਸ਼ੀਏਟ ਕਰੀਏ, ਜੇ ਉਹਨਾਂ ਕੋਲੇ ਸੀ ਦੇਤੇ, ਜੇ ਤੁਹਾਡੇ ਕੋਲੇ ਤੁਸੀਂ ਵੀ ਦਿਓ, ਜੇ ਹੈ ਨਹੀਂ ਤਾਂ ਚੁੱਪ ਰਹੋ, ਤੇ ਜੇਕਰ ਭਵਿੱਖ ਦੇ ਵਿੱਚ ਕੋਈ ਲੋੜ ਉਹਨਾਂ ਨੂੰ ਪਈ ਤੇ ਉਹ ਤੁਸੀਂ ਆਪਣੇ ਮੁਤਾਬਕ ਫੈਸਲਾ ਕਰ ਲਿਓ ਜੀ ਕਿ ਭਾਈ ਅਸੀਂ ਇਉਂ ਖੜਨਾ ਕਿ ਨਹੀਂ ਖੜਨਾ। ਮਨਕੀਰਤ ਔਲਖ ਦਾ ਪਿੰਡ ਹੈਗਾ ਜੀ ਤਰਨਤਾਰਨ ਦੇ ਵਿੱਚ ਠੱਠੀਆਂ ਸੋਹਲ।
ਇਹ ਤਰਨਤਾਰਨ ਦੇ ਵਿੱਚ ਪਿੰਡ ਆ। ਤੇ ਹੁਣ ਚਰਚਾ ਇਸ ਗੱਲ ਦੀ ਚੱਲ ਪਈ ਆ ਵੀ ਜਦੋਂ ਮੁੱਖ ਮੰਤਰੀ ਸਾਹਿਬ ਦੇ ਨਾਲ ਵੀਡੀਓ ਕਾਲ ਦੇ ਉੱਤੇ ਮਨਕੀਰਤ ਔਲਖ ਦੀ ਗੱਲ ਹੋਈ ਆ, ਕਿਤੇ ਇਹਦੀ ਕੋਈ ਸਿਆਸੀ ਤਾਰ ਤਾਂ ਨਹੀਂ ਜੁੜਦੀ, ਕਿਤੇ ਚੋਣਾਂ ਦੇ ਨਾਲ ਤਾਂ ਕੋਈ ਸਿਆਸੀ ਤਾਰ ਨਹੀਂ ਜੁੜਦੀ। ਮਨਕੀਰਤ ਔਲਖ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਦਾ ਵਸਨੀਕ ਆ, ਉਹਦਾ ਪਿਛੋਕੜ ਇੱਥੇ ਆ ਤੇ ਤਰਨਤਾਰਨ ਦੇ ਵਿੱਚ ਜ਼ਿਮਨੀ ਚੋਣ ਵੀ ਹੋਣੀ ਆ। ਕਿਤੇ ਇਹਦੇ ਪਿੱਛੇ ਕਾਰਨ ਇਹ ਤਾਂ ਨਹੀਂ, ਇਹ ਵੀ ਸਿਆਸੀ ਗਲਿਆਰਿਆਂ ਦੇ ਵਿੱਚ ਹੁਣ ਚਰਚਾ ਚੱਲ ਪਈ ਆ। ਹਸਪਤਾਲ ਦੇ ਵਿੱਚੋਂ, ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਮਨਕੀਰਤ ਔਲਖ ਨੂੰ ਵੀਡੀਓ ਕਾਲ ਕਰਦੇ ਆ, ਦੋਵਾਂ ਦੀ ਆਪਸ ਦੇ ਵਿੱਚ ਗੱਲਬਾਤ ਹੁੰਦੀ ਆ। ਮਨਕੀਰਤ ਔਲਖ ਇਹ ਗੱਲ ਕਹਿ ਰਹੇ ਜੀ ਕਿ ਮੁੱਖ ਮੰਤਰੀ ਸਾਹਿਬ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ। ਮੁੱਖ ਮੰਤਰੀ ਸਾਹਿਬ ਇਹ ਗੱਲ ਕਹਿੰਦੇ ਜੀ ਕਿ ਮੈਂ ਤੁਹਾਡੀ ਹਰ ਗੱਲ ਨੂੰ, ਹਰ ਵੀਡੀਓ ਨੂੰ, ਹਰ ਗੱਲ ਨੂੰ ਦੇਖਿਆ, ਤੁਸੀਂ ਵਿੱਚ ਜਾ ਕੇ ਲੋਕਾਂ ਦੇ ਭਾਵੁਕ ਵੀ ਹੋਏ ਹੋ, ਤੁਸੀਂ ਲੋਕਾਂ ਦੇ ਵਿੱਚ ਜਾ ਕੇ ਵਿਚਰੇ ਹੋ, ਤੁਸੀਂ ਬਹੁਤ ਸੋਹਣਾ ਕੰਮ ਕੀਤਾ। ਤੇ ਔਲਖ ਇਹ ਗੱਲ ਕਹਿ ਰਹੇ ਜੀ ਕਿ ਮੁੱਖ ਮੰਤਰੀ ਸਾਹਿਬ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ, ਤੁਹਾਡੇ ਤੇ ਪੂਰਾ ਪੰਜਾਬ ਇਸ ਵੇਲੇ ਮਾਣ ਕਰ ਰਿਹਾ, ਤੇ ਮੁੱਖ ਮੰਤਰੀ ਸਾਹਿਬ ਤੁਸੀਂ ਜਿਹੜੇ ਆ ਛੋਟੇ ਜ਼ਿਮੀਂਦਾਰ ਉਹਨਾਂ ਦੇ ਕਰਜ਼ੇ ਵੀ ਮਾਫ ਕਰਿਓ, ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ। ਤੇ ਮੁੱਖ ਮੰਤਰੀ ਸਾਹਿਬ ਇਹ ਗੱਲ ਕਹਿੰਦੇ ਜੀ ਕਿ ਅਸੀਂ ਇਸ ਗੱਲ ਦੇ ਉੱਤੇ ਵੀ ਵਿਚਾਰ ਕਰ ਰਹੇ ਹਾਂ। ਮਨਕੀਰਤ ਔਲਖ ਫੇਰ ਇਹ ਗੱਲ ਕਹਿੰਦਾ ਕਿ ਕਿਰਪਾ ਕਰਕੇ ਤੁਸੀਂ ਨਾ ਜੀ ਦੇਖੋ, ਤੁਸੀਂ ਸਾਡੀ ਇੰਡਸਟਰੀ ਦੇ ਹੀਰੇ ਹੋ, ਤੁਸੀਂ ਆਹ ਜਿਹੜੇ ਛੋਟੇ ਜ਼ਿਮੀਂਦਾਰਾਂ ਦੇ ਕਰਜ਼ੇ ਮਾਫ ਕਰਨ ਦੇ ਵੱਲ ਜ਼ਰੂਰ ਗੌਰ ਕਰਿਓ, ਕਿਉਂਕਿ ਮੈਂ ਹਰ ਪਾਸੇ ਪੂਰੇ ਪੰਜਾਬ ਦੇ ਵਿੱਚ ਇਹ ਗੱਲ ਦਾ ਰੌਲਾ ਪਾਇਆ ਕਿ ਭਾਈ ਮੁੱਖ ਮੰਤਰੀ ਸਾਹਿਬ ਆ ਕੁਝ ਕਰਨਗੇ। ਤੇ ਮੁੱਖ ਮੰਤਰੀ ਸਾਹਿਬ ਇਹ ਗੱਲ ਕਹਿੰਦੇ ਜੀ ਕਿ ਆਪਾਂ ਹਰ ਗੱਲ ਦੇ ਉੱਤੇ ਵਿਚਾਰ ਕਰਾਂਗੇ। ਪੰਜਾਬ ਨੇ ਬਹੁਤ ਵਾਰ ਬੜਾ ਕੁਝ ਹੰਢਾਇਆ, ਤੁਰਕੀ ਦੇ ਵਿੱਚ ਜਾ ਕੇ ਵੀ ਲੰਗਰ ਲਾਏ, ਲੀਬੀਆ ਦੇ ਵਿੱਚ ਵੀ ਲਾਏ, ਪੰਜਾਬੀਆਂ ਨੇ ਬਹੁਤ ਕੁਝ ਕੀਤਾ ਅਜੇ ਤੱਕ। ਤੇ ਪੰਜਾਬੀਆਂ ਦੇ ਚੁੱਲ੍ਹੇ ਦੇ ਵਿੱਚ ਅਸੀਂ ਘਾਹ ਨਹੀਂ ਉੱਗਣ ਦਿਆਂਗੇ ਤੇ ਪੰਜਾਬ ਦੇ ਚੁੱਲ੍ਹੇ ਦੀ ਅੱਗ ਨਹੀਂ ਬੁਝਣ ਦਿਆਂਗੇ। ਸੋ ਆਪਸ ਦੇ ਵਿੱਚ ਵਾਰਤਾਲਾਪ ਹੋਈ ਆ, ਬੜੀ ਸੋਹਣੀ ਗੱਲ ਆ। ਮੁੱਖ ਮੰਤਰੀ ਸਾਹਿਬ ਨੇ ਐਪਰੀਸ਼ੀਏਟ ਕੀਤਾ, ਮਨਕੀਰਤ ਔਲਖ ਨੇ ਧੰਨਵਾਦ ਕੀਤਾ। ਪਰ ਸਿਆਸੀ ਤਾਰਾਂ ਕਿੱਥੇ ਜੁੜਦੀਆਂ? ਲੋਕਾਂ ਦਾ ਵੱਡਾ ਹਿੱਸਾ ਇਹ ਗੱਲ ਕਹਿਣ ਲੱਗ ਪਿਆ, ਸਿਆਸੀ ਲੋਕਾਂ ਦਾ ਖਾਸ ਕਰਕੇ, ਕਿ ਇਹ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਲਈ ਗਰਾਊਂਡ ਤਾਂ ਨਹੀਂ ਤਿਆਰ ਕੀਤੀ ਜਾ ਰਹੀ, ਕਿਉਂਕਿ ਤਰਨਤਾਰਨ ਦੇ ਵਿੱਚ ਪਿੰਡ ਆ ਮਨਕੀਰਤ ਔਲਖ ਦਾ। ਲੋਕਾਂ ਦਾ ਵੱਡਾ ਹਿੱਸਾ ਸਿਆਸੀ ਲੋਕਾਂ ਨੇ ਇਹ ਗੱਲ ਕਹਿੰਦਾ ਵੀ ਜਿਸ ਤਰੀਕੇ ਦੇ ਨਾਲ ਇੱਕਦਮ ਮਨਕੀਰਤ ਔਲਖ ਦੇ ਵੱਲੋਂ ਪੈਸੇ ਦੇਣੇ ਸ਼ੁਰੂ ਕੀਤੇ ਗਏ, ਜਿਸ ਤਰੀਕੇ ਨਾਲ ਇੱਕਦਮ ਮਨਕੀਰਤ ਔਲਖ ਦਾ ਉਭਾਰ ਹੋਇਆ, ਕਿਤੇ ਆਮ ਆਦਮੀ ਪਾਰਟੀ ਦੇ ਵੱਲੋਂ ਚੋਣ ਲੜਨ ਦੀ ਯੋਜਨਾ ਤਾਂ ਨਹੀਂ। ਹਾਲਾਂਕਿ ਮੇਰਾ ਨਿੱਜੀ ਤੌਰ ਦੇ ਉੱਤੇ ਇਹ ਪ੍ਰਭਾਵ ਆ ਵੀ ਜੇਕਰ ਲੜਨੀ ਵੀ ਹੋਵੇ ਮਨਕੀਰਤ ਔਲਖ ਨੇ ਤੇ ਇੱਕ ਗੁਨਾਹ ਥੋੜ੍ਹੀ ਆ, ਉਹਨੂੰ ਚੋਣ ਲੜਨ ਦਾ ਅਧਿਕਾਰ ਆ, ਪੰਜਾਬ ਦੇ ਹਰ ਬੰਦੇ ਨੂੰ ਚੋਣ ਲੜਨ ਦਾ ਅਧਿਕਾਰ ਆ, ਕਿਸੇ ਵੀ ਥਾਂ ਤੋਂ ਚੋਣ ਲੜਨ ਦਾ ਅਧਿਕਾਰ ਆ, ਕਿਸੇ ਵੀ ਪਾਰਟੀ ਦੇ ਵੱਲੋਂ ਚੋਣ ਲੜਨ ਦਾ ਅਧਿਕਾਰ ਆ। ਜੇ ਉਹ ਚੋਣ ਹੁਣ ਵਾਲੀ ਲੜੇ ਜਾਂ ਉਹ ਵੀਹ ਸੌ ਸਤਾਈ ਵਾਲੀ ਲੜੇ, ਇਹ ਚੋਣ ਲੜਵਾਉਣ ਵਾਲਿਆਂ ਦੀ ਤੇ ਚੋਣ ਲੜਨ ਵਾਲੇ ਦੀ ਮਰਜ਼ੀ ਆ, ਇਹਦੇ ਵਿੱਚ ਮੇਰੀ ਤੁਹਾਡੀ ਮਰਜ਼ੀ ਕੋਈ ਨਹੀਂ ਗੀ। ਪਰ ਅੰਦਾਜ਼ੇ ਇਸ ਗੱਲ ਦੇ ਲੱਗਣੇ ਸ਼ੁਰੂ ਹੋਏ ਆ ਕਿ ਮਨਕੀਰਤ ਔਲਖ ਜਿਸ ਤਰੀਕੇ ਨਾਲ ਲੋਕਾਂ ਦੇ ਵਿੱਚ ਵਿਚਰਿਆ, ਜਿਵੇਂ ਉਹਨੇ ਪੈਸੇ ਵੰਡੇ, ਜਿਵੇਂ ਉਹਨੇ ਆਪਣਾ ਕੰਮਕਾਜ ਕਰਕੇ ਦਿਖਾਇਆ, ਜਿਵੇਂ ਮੁੱਖ ਮੰਤਰੀ ਸਾਹਿਬ ਦੀਆਂ ਗੱਲਾਂ ਉਹਨੇ ਹੜ੍ਹ ਪੀੜਤ ਖੇਤਰਾਂ ਦੇ ਵਿੱਚ ਵੀ ਮਾਈਕ ਦੇ ਮੂਹਰੇ ਖੜ੍ਹ ਖੜ੍ਹ ਕੇ ਕੀਤੀਆਂ, ਜਿਸ ਤਰੀਕੇ ਦੇ ਨਾਲ ਮੁੱਖ ਮੰਤਰੀ ਸਾਹਿਬ ਦੇ ਨਾਲ ਵੀਡੀਓ ਕਾਲ ਤੇ ਗੱਲਬਾਤ ਹੋਈ ਹੈ, ਇਹਦੇ ਸਿਆਸੀ ਤਾਰ ਜੁੜਦੇ ਹੋਣਗੇ, ਅੰਦਾਜ਼ੇ ਨੇ ਇਸ ਗੱਲ ਦੇ। ਹੁਣ ਸਮਾਂ ਦੱਸੂਗਾ ਕਿ ਜਿਹੜੇ ਅੰਦਾਜ਼ੇ ਆ ਇਹ ਹਕੀਕਤ ਦੇ ਵਿੱਚ ਬਦਲਦੇ ਕਿ ਨਹੀਂ ਬਦਲਦੇ। ਮੈਂ ਫੇਰ ਇਹ ਬੇਨਤੀ ਕਰਦਾ, ਮਨਕੀਰਤ ਔਲਖ ਨੇ ਬਹੁਤ ਸੋਹਣਾ ਕੰਮ ਕਰਕੇ ਦਿਖਾਇਆ। ਮੈਂ ਪਿਛਲੇ ਦਿਨੀ ਵੀ ਆਪਣੀ ਵੀਡੀਓ ਦੇ ਵਿੱਚ ਕਿਹਾ ਸੀ, ਰੁਪਈਏ ਹੋ ਸਕਦਾ ਤੁਹਾਡੇ ਗੁਆਂਢੀ ਦੇ ਕੋਲੇ ਬਹੁਤ ਹੋਣ, ਹੋ ਸਕਦਾ ਉਹਦੀ ਪੇਟੀ ਭਰੀ ਪਈ ਹੋਵੇ ਨੋਟਾਂ ਦੀ, ਹੋ ਸਕਦਾ ਬੇਸਮੈਂਟ ਬਣਾਈ ਹੋਵੇ ਉਹਨੇ ਨੋਟ ਸਾਂਭਣ ਦੇ ਲਈ, ਪਰ ਜਿਹੜਾ ਥੋੜ੍ਹੀ ਆ, ਬੰਦੇ ਹੱਥ ਘੁੱਟ ਕੇ ਚੱਲਦੇ ਆ, ਬੰਦਿਆਂ ਦੇ ਉੱਤੇ ਵੀ ਪੈਸੇ ਨਹੀਂ ਵਰਤੇ ਜਾਂਦੇ। ਬਹੁਤ ਸਾਰੇ ਲੋਕ ਅਸੀਂ ਐਸੇ ਦੇਖਦੇ ਹਾਂ ਜਿਹੜੇ ਕਿ ਆਪਦੇ ਉੱਤੇ ਵੀ ਪੈਸੇ ਨਹੀਂ ਖਰਚਦੇ, ਉਹਨਾਂ ਨੂੰ ਇਸ ਗੱਲ ਦਾ ਹੁਕਮ ਨਹੀਂ ਹੈਗਾ। ਸੋ ਮਨਕੀਰਤ ਔਲਖ ਨੇ ਨਿੱਠ ਕੇ ਮਦਦ ਕੀਤੀ ਆ। ਅਸੀਂ ਵੀਡੀਓ ਵੀ ਦੇਖੀ ਆ ਜਿਹਦੇ ਵਿੱਚ ਇੱਕ ਜ਼ਖਮੀ ਹੋਈ ਕੁੜੀ ਆ ਤੇ ਉਸ ਕੁੜੀ ਨੂੰ ਉਹ ਆਪਣੀ ਗੱਡੀ ਦੇ ਵਿੱਚ ਪਾ ਕੇ ਤੇ ਭੇਜਦਾ ਤੇ ਨੋਟਾਂ ਦੀਆਂ ਦੱਥੀਆਂ ਵੀ ਨਾਲ ਦਿੰਦਾ। ਫਿਰ ਅਸੀਂ ਇਹ ਵੀ ਦੇਖੀਆਂ ਵੀ ਭਾਈ ਉਹਨੇ ਕਿਸੇ ਨੂੰ ਦੋ ਲੱਖ ਰੁਪਈਆ, ਕਿਸੇ ਨੂੰ ਲੱਖ ਰੁਪਈਆ, ਕਿਸੇ ਨੂੰ ਪੰਜਾਹ ਹਜ਼ਾਰ ਰੁਪਈਆ, ਕਿਸੇ ਨੂੰ ਸੱਤਰ ਹਜ਼ਾਰ ਰੁਪਈਆ, ਉਹਨੇ ਦਿਲ ਖੋਲ੍ਹ ਕੇ ਨੋਟ ਵੰਡੇ ਆ। ਮੈਨੂੰ ਨਿੱਜੀ ਤੌਰ ਤੇ ਲੱਗਦਾ ਵੀ ਸ਼ਾਇਦ ਉਹਨੇ ਵੀ ਕਰੋੜ ਸਵਾ ਕਰੋੜ ਰੁਪਈਆ ਵੰਡ ਦਿੱਤਾ ਹੋਵੇ, ਸ਼ਾਇਦ, ਮੈਂ ਕਹਿੰਦਾ, ਮੈਨੂੰ ਪੱਕਾ ਨਹੀਂ ਪਤਾ ਇਹਦੇ ਬਾਰੇ। ਅਗਲੀ ਗੱਲ ਹੈ ਜੀ ਕਿ ਉਹਨੇ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਟਰੈਕਟਰ ਦੇਣ ਦਾ ਐਲਾਨ ਕੀਤਾ, ਦਸ ਟਰੈਕਟਰ ਦਿੱਤੇ, ਸੌ ਟਰੈਕਟਰ ਹੋਰ ਦੇਣ ਦਾ ਐਲਾਨ ਕੀਤਾ, ਹੋਰ ਵੀ ਬੜੀ ਮਦਦ ਕਰਨ ਦਾ ਐਲਾਨ ਕੀਤਾ। ਮਨਕੀਰਤ ਔਲਖ ਗਾਇਕੀ ਦੇ ਵਿੱਚ ਇੱਕਦਮ ਉੱਭਰਿਆ, ਫਿਰ ਉਹਨੂੰ ਕਈ ਤਰ੍ਹਾਂ ਦੀਆਂ ਧਮਕੀਆਂ ਆਈਆਂ, ਉਸ ਤੋਂ ਬਾਅਦ ਸਿਕਿਉਰਿਟੀ ਮਿਲੀ, ਫਿਰ ਕਈ ਤਰ੍ਹਾਂ ਦਾ ਵਿਵਾਦ ਵਿਵਾਦ ਵੀ ਉਹਦੇ ਨਾਲ ਜੁੜਿਆ ਤੇ ਹੁਣ ਉਹ ਇੱਕਦਮ ਇਸ ਤਰੀਕੇ ਦੇ ਨਾਲ ਆਪਦੀ ਪਛਾਣ ਅਨਿੱਖੜਵੀਂ ਬਣਾਉਣ ਦੇ ਵਿੱਚ, ਇੱਕਦਮ ਅੱਡਰੀ ਬਣਾਉਣ ਦੇ ਵਿੱਚ ਕਾਮਯਾਬ ਹੋਇਆ। ਕਹਿਣ ਵਾਲੇ ਇਹ ਵੀ ਗੱਲ ਕਹੀ ਜਾਂਦੇ ਆ ਕਿ ਭਾਈ ਮਨਕੀਰਤ ਔਲਖ ਜਿਹੜਾ ਲੋਕਾਂ ਦੇ ਨਾਲ ਆਪਣਾ ਜੁੜਾਅ ਪੈਦਾ ਕਰਨ ਦੇ ਲਈ, ਹਮਦਰਦੀ ਲੈਣ ਲਈ ਇਹ ਕੁਝ ਕਰ ਰਿਹਾ। ਮੇਰੀ ਉਹਨਾਂ ਸਾਰੇ ਲੋਕਾਂ ਨੂੰ ਬੇਨਤੀ ਆ, ਦਿਮਾਗ ਦੇ ਘੋੜੇ ਆਪਾਂ ਘੱਟ ਦੌੜਾਈਏ, ਜਿਹੜਾ ਵੀ ਬੰਦਾ ਇਸ ਵੇਲੇ ਕੰਮ ਕਰ ਰਿਹਾ ਆਪਾਂ ਉਹਦਾ ਸ਼ੁਕਰੀਆ ਅਦਾ ਕਰੀਏ। ਬੰਦੇ ਨੇ ਭਵਿੱਖ ਦੇ ਵਿੱਚ ਕੀ ਕਰਨਾ, ਤੁਸੀਂ ਉਹਦੇ ਨਾਲ ਖੜਨਾ ਕਿ ਨਹੀਂ ਖੜਨਾ, ਜੇ ਉਹ ਸਿਆਸੀ ਤੌਰ ਦੇ ਉੱਤੇ ਕਿਸੇ ਪਾਰਟੀ ਵੱਲੋਂ ਚੋਣ ਲੜੇ, ਉਹਦੀ ਮਦਦ ਕਰਨੀ ਨਹੀਂ ਕਰਨੀ, ਇਹ ਵੀ ਤੁਹਾਡੀ ਮਰਜ਼ੀ ਆ। ਫਿਲਹਾਲ ਉਹ ਮਦਦ ਕਰ ਰਿਹਾ, ਉਹਨੂੰ ਆਪਾਂ ਐਪਰੀਸ਼ੀਏਟ ਕਰੀਏ। ਫਿਲਹਾਲ ਜਿਹੜੇ ਵੀ ਨੇਤਾ, ਜਿਹੜੇ ਵੀ ਲੋਕ ਤਿਲ ਫੁੱਲ ਵੱਧ ਤੋਂ ਵੱਧ ਜਾਂ ਘੱਟ ਤੋਂ ਘੱਟ ਮਦਦ ਕਰਦੇ ਆ, ਆਪਾਂ ਉਹਨਾਂ ਦਾ ਧੰਨਵਾਦ ਕਰੀਏ। ਹਰ ਬੰਦਾ ਪੈਸੇ ਦੇ ਕੇ ਮਦਦ ਨਹੀਂ ਕਰ ਸਕਦਾ, ਪਰ ਜਿਹੜੇ ਬੰਦੇ ਮਦਦ ਕਰ ਰਹੇ ਆ ਆਪਾਂ ਨੂੰ ਸ਼ੁਕਰੀਆ ਤਾਂ ਉਹਨਾਂ ਦਾ ਅਦਾ ਕਰਨਾ ਪਊਗਾ ਹੀ। ਸੋ ਵੇਹਨੇ ਭਾਈ ਮਨਕੀਰਤ ਔਲਖ ਕਿਹੜੀ ਸੀਟ ਤੋਂ ਐਮਐਲਏ ਬਣਦਾ, ਜਾਂ ਉਹ ਐਮਐਲਏ ਦੀ ਚੋਣ ਨਹੀਂ ਲੜਦਾ, ਜਾਂ ਉਹਦੇ ਮਨ ਦੇ ਵਿੱਚ ਇੱਕਦਮ ਇਨਸਾਨੀਅਤ ਦਾ ਜਜ਼ਬਾ ਇਵੇਂ ਉੱਠਿਆ ਕਿ ਉਹ ਭਾਈ ਦਿਨ ਰਾਤ ਉਹਨੇ ਇੱਕ ਕਰਤਾ, ਉਹਨੇ ਪਰਨਾ ਬੰਨ੍ਹ ਕੇ ਸਿਰ ਦੇ ਉੱਤੇ ਤੇ ਕਦੇ ਕਿਸੇ ਥਾਂ ਦੇ ਉੱਤੇ ਮਦਦ ਕੀਤੀ, ਕਦੇ ਕਿਸੇ ਥਾਂ ਤੇ ਮਦਦ ਕੀਤੀ। ਤੇ ਐਤਕੀ ਪੰਜਾਬ ਦੇ ਵਿੱਚ ਆਏ ਹੜ੍ਹਾਂ ਦੇ ਵਿੱਚ ਦਸਤੀ ਨੋਟ ਵੰਡਣ ਵਾਲੇ ਲੋਕਾਂ ਦੀ ਚਰਚਾ ਬਹੁਤ ਵੱਡੇ ਪੱਧਰ ਤੇ ਹੋਈ ਹੈ ਤੇ ਮੌਕੇ ਦੇ ਮੁਤਾਬਕ ਜਿਹਨੇ ਵੀ ਜਿਹਦੀ ਮਦਦ ਕੀਤੀ ਆਪਾਂ ਭਾਈ ਉਹਦਾ ਸ਼ੁਕਰੀਆ ਅਦਾ ਕਰਦੇ ਹਾਂ। ਹੁਣ ਉਸ ਤੋਂ ਅਗਲੀ ਗੱਲ ਇੱਕ ਮੇਰੀ ਬੇਨਤੀ ਦੇ ਰੂਪ ਦੇ ਵਿੱਚ ਹੈ, ਮਦਦ ਬਹੁਤ ਹੋਈ ਤੇ ਬਹੁਤ ਹੋ ਰਹੀ ਹੈ।
ਇਕੱਲੇ ਪੰਜਾਬੀ ਨਹੀਂ, ਹੁਣ ਤਾਂ ਗੈਰ ਪੰਜਾਬੀ ਵੀ ਬਹੁਤ ਸਾਰੇ ਮਦਦ ਕਰਨ ਆਏ ਆ। ਮੁਸਲਿਮ ਭਾਈਚਾਰੇ ਨੇ ਵੀ, ਹਿੰਦੂ ਜਥੇਬੰਦੀਆਂ ਨੇ ਵੀ, ਜੈਨ ਭਾਈਚਾਰੇ ਨੇ ਵੀ ਬਹੁਤ ਸਾਰੀ ਮਦਦ ਕੀਤੀ ਆ। ਆਪਾਂ ਸਾਰਿਆਂ ਦਾ ਸ਼ੁਕਰੀਆ ਅਦਾ ਕਰੀਏ। ਪਰ ਮੇਰੀ ਬੇਨਤੀ ਆ ਵੀ ਜੇਕਰ ਕੋਈ ਮਹਾਰਾਸ਼ਟਰ ਤੋਂ ਤੁਹਾਡੀ ਮਦਦ ਕਰਨ ਆ ਰਿਹਾ, ਹੜ੍ਹ ਪੀੜਤਾਂ ਨੂੰ ਬੇਨਤੀ ਹੈ ਖਾਸ ਕਰਕੇ, ਜੇਕਰ ਕਿਸੇ ਹੋਰ ਸੂਬੇ ਚੋਂ, ਹਰਿਆਣੇ ਚੋਂ ਆ ਰਿਹਾ, ਦਿੱਲੀਓਂ ਆ ਰਿਹਾ, ਕੋਈ ਬੰਦਾ ਹਿਮਾਚਲ ਚੋਂ ਆ ਰਿਹਾ, ਸ਼੍ਰੀਨਗਰ ਚੋਂ ਆ ਰਿਹਾ, ਆਪਾਂ ਉਹਨਾਂ ਦਾ ਸ਼ੁਕਰੀਆ ਕਰਨਾ, ਨਾ ਕਿ ਉਹਨਾਂ ਦੇ ਮਨ ਦੇ ਉੱਤੇ ਇਹ ਛਾਪ ਛਡਵਾਉਣੀ ਆ, ਇਹ ਉਹਨਾਂ ਦੇ ਮਨ ਦੇ ਉੱਤੇ ਪ੍ਰਭਾਵ ਪਾਉਣਾ ਵੀ ਇਹ ਤਾਂ ਲੁੱਟ ਲੈਂਦੇ ਹੁੰਦੇ ਆ। ਤੇ ਐਤਕੀ ਵੀਰੋ ਲੁੱਟਣ ਵਾਲੀਆਂ ਵੀਡੀਓ ਵੀ ਬਹੁਤ ਆਈਆਂ। ਇਸੇ ਕਰਕੇ ਲੋਕ ਇਹ ਗੱਲ ਕਹਿੰਦੇ ਵੀ ਭਾਈ ਉੱਥੇ ਸੋਚ ਸਮਝ ਕੇ ਜਾਓ ਹੁਣ। ਇਸੇ ਕਰਕੇ ਇਹ ਗੱਲ ਕਹਿੰਦੇ ਵੀ ਤਰਤੀਬ ਦੇ ਵਿੱਚ ਵੰਡੋ ਸਾਰਾ ਕੁਝ। ਇਸੇ ਕਰਕੇ ਇਹ ਗੱਲ ਕਹਿੰਦੇ ਵੀ ਇਹ ਨਹੀਂ ਵੀ ਜਿਹਦੇ ਹੱਥ ਦੇ ਵਿੱਚ ਜੋ ਆਉਂਦਾ ਉਹਨੂੰ ਦੇਈ ਚੱਲੋ। ਹੋ ਸਕਦਾ ਇੱਕ ਬੰਦਾ ਹੁਣ ਤੱਕ ਇੱਕ ਸਾਲ ਦਾ ਰਾਸ਼ਨ ਇਕੱਠਾ ਕਰੀ ਬੈਠਾ ਹੋਵੇ, ਇੱਕ ਘਰ ਦੇ ਕੋਲੇ ਪੰਦਰਾਂ ਦਿਨ ਦਾ ਰਾਸ਼ਨ ਵੀ ਨਾ ਹੋਵੇ। ਤੇ ਇਸ ਕਰਕੇ ਜਿਹੜੇ ਲੋਕਾਂ ਦੇ ਕੋਲੇ ਬਥੇਰਾ ਆ ਗਿਆ ਤੇ ਜੇਕਰ ਉਹਨਾਂ ਦੀ ਰੂਹ ਰੱਜ ਗਈ ਆ ਤੇ ਫਿਰ ਭਾਈ ਉਹ ਹੱਥ ਜੋੜ ਦੇਣ, ਇਹ ਕਹਿਣ ਕਿ ਸਾਡੇ ਕੋਲੇ ਬਹੁਤ ਬਾਬੇ ਦੀ ਕਿਰਪਾ ਨਾਲ, ਹੁਣ ਤੁਸੀਂ ਫਲਾਣਿਆਂ ਨੂੰ ਵੰਡ ਦਿਓ। ਪਰ ਕਿਉਂਕਿ ਸਾਡੇ ਪੰਜਾਬੀ ਸਮਾਜ ਦੇ ਵਿੱਚ ਲਾਲਚੀਆਂ ਦੀ ਵੀ ਕਮੀ ਨਹੀਂ, ਇਸ ਕਰਕੇ ਉਹ ਦੂਜੇ ਸੂਬਿਆਂ ਦੇ ਉੱਤੇ ਵੀ ਮਾੜਾ ਪ੍ਰਭਾਵ ਨਾ ਪਾਉਣ ਵੀ ਟਰਾਲੀ ਲੁੱਟ ਲੈਂਦੇ ਹੁੰਦੇ ਆ, ਇਹ ਖੋਹ ਕੇ ਲੈ ਜਾਂਦੇ ਹੁੰਦੇ ਆ, ਇਹ ਗਿਰਝਾਂ ਵਾਂਗੂ ਮਗਰ ਪੈ ਜਾਂਦੇ ਹੁੰਦੇ ਆ। ਆਪਾਂ ਇਹਨਾਂ ਗੱਲਾਂ ਤੋਂ ਵੀ ਗੁਰੇਜ਼ ਕਰਨਾ, ਜਿਹੜਾ ਕਿ ਕਈ ਥਾਵਾਂ ਤੇ ਗੁਰੇਜ਼ ਹੋਇਆ ਨਹੀਂ। ਕਈ ਲੋਕ ਮੈਨੂੰ ਇਹ ਵੀ ਗੱਲ ਕਹਿੰਦੇ ਭੈਣਾਂ ਵੀਰ ਕਿ ਫਲਾਣੇ ਭਾਈਚਾਰੇ ਦੇ ਲੋਕ ਆ ਜਿਹੜੇ ਯਾਰ ਉਹ ਇਉਂ ਵੱਧ ਲੁੱਟਦੇ ਆ, ਇਹ ਜੀ ਫਲਾਣੇ ਪ੍ਰਵਾਸੀ ਮਜ਼ਦੂਰ ਆ। ਮੈਂ ਕਿਸੇ ਦਾ ਇਵੇਂ ਨਾਂ ਲੈ ਕੇ ਰਾਜ਼ੀ ਨਹੀਂ ਆ। ਮੇਰੇ ਲਈ ਸਾਰੇ ਹੀ ਇਨਸਾਨ ਆ ਤੇ ਸਾਰੇ ਹੀ ਸਤਿਕਾਰਯੋਗ ਆ। ਲੋੜ ਪੰਜਾਬੀ ਨੂੰ ਵੀ ਹੋ ਸਕਦੀ ਆ, ਗੈਰ ਪੰਜਾਬੀ ਨੂੰ ਵੀ ਹੋ ਸਕਦੀ ਆ, ਪ੍ਰਵਾਸੀ ਮਜ਼ਦੂਰ ਨੂੰ ਵੀ ਹੋ ਸਕਦੀ ਆ, ਪਰ ਲੋੜ ਹੋਣੀ ਤੇ ਲਾਲਚ ਹੋਣਾ ਇਹ ਦੋ ਵੱਖੋ ਵੱਖਰੀਆਂ ਗੱਲਾਂ। ਇਹ ਪੰਜਾਬੀ 'ਚ ਵੀ ਲਾਲਚ ਹੋ ਸਕਦਾ, ਗੈਰ ਪੰਜਾਬੀ 'ਚ ਵੀ ਹੋ ਸਕਦਾ। ਆਪਾਂ ਲਾਲਚੀ ਨਹੀਂ, ਲੋੜਵੰਦ ਹੋ ਸਕਦੇ ਆ। ਤੇ ਲਾਲਚੀ ਬੰਦੇ ਦੀਆਂ ਲੋੜਾਂ ਕਦੇ ਪੂਰੀਆਂ ਨਹੀਂ ਹੁੰਦੀਆਂ, ਕਿਉਂਕਿ ਉਹਦਾ ਲਾਲਚ ਵਧੀ ਜਾਣਾ। ਇਸੇ ਕਰਕੇ ਤੇਰਾਂ ਤਰੀਕ ਨੂੰ ਗਿਆਨੀ ਕੁਲਦੀਪ ਸਿੰਘ ਗੜਗਾ ਜਥੇਦਾਰ ਸਾਹਿਬ ਨੇ ਇੱਕ ਮਹੱਤਵਪੂਰਨ ਮੀਟਿੰਗ ਵੀ ਬੁਲਾਈ ਆ, ਜਿਹਦੇ ਵਿੱਚ ਕਿਹਦੀ ਮਦਦ ਕਿਵੇਂ ਕੀਤੀ ਜਾਵੇ, ਰਾਹਤ ਕੰਮ ਕਿਵੇਂ ਕੀਤੇ ਜਾਣ, ਇਹਦੇ ਲਈ ਤਰਤੀਬ ਉਲੀਕੀ ਜਾਣੀ ਆ। ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਸਮਾਜ ਸੇਵੀ ਜਥੇਬੰਦੀਆਂ ਦਾ ਇੱਕ ਇੱਕ ਨੁਮਾਇੰਦਾ ਉਹਨਾਂ ਦੇ ਵੱਲੋਂ ਬੁਲਾਇਆ ਗਿਆ। ਇਹ ਮੀਟਿੰਗ ਸੋਹਣੀ ਹੋਵੇ, ਇਸ ਮੀਟਿੰਗ ਦੇ ਵਿੱਚ ਚੰਗੇ ਵਿਚਾਰ ਹੋਣ, ਇਹਦੀ ਅਸੀਂ ਕਾਮਨਾ ਕਰਦੇ ਹਾਂ ਤੇ ਵੱਧ ਤੋਂ ਵੱਧ ਇਹਨਾਂ ਲੋਕਾਂ ਦੀ ਮਦਦ ਹੋਵੇ। ਮੇਰੀ ਬੇਨਤੀ ਆ, ਜਿਹੜੇ ਵੀ ਕਰੋੜਪਤੀ ਅਰਬਪਤੀ ਲੋਕ ਆ, ਉਹ ਇਸ ਥਾਂ ਦੇ ਉੱਤੇ ਜਾ ਕੇ ਵੱਖ-ਵੱਖ ਹੜ੍ਹ ਪੀੜਤ ਖੇਤਰਾਂ 'ਚ ਜਾ ਕੇ ਹੁਣ ਘਰ ਬਣਾਉਣ ਦੀ ਸੇਵਾ ਲੈਣ। ਰੋਟੀ ਪਾਣੀ ਦਾ ਬਹੁਤ ਹੋ ਗਿਆ। ਹੁਣ ਉਹ ਇਹ ਗੱਲ ਕਹਿਣ ਜੀ ਕਿ ਮੈਂ ਇੱਕ ਘਰ ਬਣਾ ਕੇ ਦੇਊਂਗਾ, ਮੈਂ ਜੀ ਦਸ ਘਰ ਬਣਾ ਕੇ ਦੇਊਂਗਾ, ਮੈਂ ਜੀ ਦੋ ਪਸ਼ੂ ਲੈ ਕੇ ਦੇਊਂਗਾ, ਤੁਹਾਡੇ ਪਸ਼ੂ ਮਰੇ ਮੈਂ ਪੰਜ ਲੈ ਕੇ ਦੇਊਂਗਾ, ਤੁਹਾਡੇ ਸਿਰ ਤੇ ਕਰਜ਼ਾ ਇਹ ਮੈਂ ਇਹਦੇ ਵਿੱਚੋਂ ਇੰਨੇ ਫੀਸ ਦੀ ਲਾਹ ਦੂੰਗਾ। ਇਸ ਵੇਲੇ ਇਹਨਾਂ ਲੋਕਾਂ ਨੂੰ ਇਵੇਂ ਖੜੇ ਕਰਨ ਦੀ ਲੋੜ ਆ, ਆਪਾਂ ਨੂੰ ਨਾਲ ਖੜਨ ਦੀ ਲੋੜ ਆ। ਇਹ ਆਪਣੀ ਥਾਂ ਤੇ ਖੜੇ ਰਹਿਣਗੇ, ਇਹਨਾਂ ਨੇ ਪਿੰਡ ਛੱਡ ਕੇ ਨਹੀਂ ਭੱਜਣਾ। ਤੁਸੀਂ ਘਰ ਜੇ ਬਣਾ ਕੇ ਦਿਓਗੇ, ਇਹਨਾਂ ਨੇ ਕਹਿਣਾ ਇੱਥੇ ਹੀ ਫੇਰ ਬਣਾ ਦਿਓ, ਤੇ ਅਗਲੇ ਸਾਲ ਇਸੇ ਮਹੀਨੇ ਦੇ ਵਿੱਚ ਫੇਰ ਹੜ੍ਹ ਆ ਸਕਦਾ, ਹੋ ਸਕਦਾ ਦੋ ਸਾਲ ਕੱਢ ਵੀ ਜਾਵੇ। ਇਹ ਪਿੰਡ ਨਹੀਂ ਛੱਡਦੇ।
ਸਿਆਸੀ ਲੋਕ ਪਾਰਟੀ ਛੱਡ ਕੇ ਕਿਸੇ ਹੋਰ ਪਾਸੇ ਚਲੇ ਜਾਂਦੇ ਆ, ਇਹ ਲੋਕ ਪਿੰਡ ਨਹੀਂ ਛੱਡਦੇ। ਇਹਨਾਂ ਨੂੰ ਦਰਿਆ ਦੀ ਰਮਜ਼ ਬਾਰੇ ਵੀ ਪਤਾ ਤੇ ਸਿਆਸੀ ਲੋਕਾਂ ਦੇ ਬਾਰੇ ਵੀ ਪਤਾ। ਇਹ ਦਰਿਆ ਦੇ ਸੁਭਾਅ ਨੂੰ ਵੀ ਜਾਣਦੇ ਆ ਤੇ ਆਪਾਂ ਇਹਨਾਂ ਦੇ ਸੁਭਾਅ ਨੂੰ ਵੀ ਜਾਣਦੇ ਆ। ਲਾਲਚੀ ਹਰ ਥਾਂ ਤੇ ਹੁੰਦੇ ਆ, ਲਾਲਚ ਤਿਆਗਣਾ ਚਾਹੀਦਾ। ਪਰ ਜਿਹੜੇ ਲੋਕਾਂ ਨੇ ਜਿਹਦੀ ਐਤਕੀ ਮਦਦ ਕੀਤੀ, ਬਹੁਤ ਬਹੁਤ ਸ਼ੁਕਰੀਆ।